ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ, ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ। ਖੁਦਾਵੰਦ, ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ। ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ। ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ। ਖੁਦਾਵੰਦ, ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ, ਬੁੱਧ, ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ, ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚੋਂ ਜਾਣਾਂਗੇ ਅਫਸੀਆਂ ਦੋ ਉਹਦੀ ਗਿਆਰਾਂ ਔਰ ਬਾਰਾਂ ਨੰਬਰ ਆਇਤ ਨੂੰ। ਇਸ ਲਈ ਚੇਤੇ ਕਰੋ ਕਿ ਅੱਗੇ ਤੁਸੀਂ ਸਰੀਰ ਦੇ ਅਨੁਸਾਰ ਪਰਾਈਆਂ ਕੌਮਾਂ ਦੇ ਲੋਕ ਸੀ ਅਤੇ ਉਹਨਾਂ ਤੋਂ ਜਿਨ੍ਹਾਂ ਦੀ ਸੁੰਨਤ ਸਰੀਰ ਦੇ ਹੱਥਾਂ ਨਾਲ ਕੀਤੀ ਹੋਈ ਸੀ, ਅਸੁੰਨਤੀ ਕਹਾਉਂਦੇ ਸੀ। ਨਾਲੇ ਤੁਸੀਂ ਉਸ ਸਮੇਂ ਮਸੀਹ ਤੋਂ ਵੱਖਰੇ, ਇਜ਼ਰਾਈਲ ਦੀ ਪ੍ਰਜਾ ਤੋਂ ਅਲੱਗ ਕੀਤੇ ਹੋਏ, ਵਚਨ ਦੇ ਵਾਅਦਿਆਂ ਤੋਂ ਬਾਹਰ, ਬਿਨਾਂ ਆਸ ਅਤੇ ਸੰਸਾਰ ਵਿੱਚ ਪਰਮੇਸ਼ਰ ਤੋਂ ਰਹਿਤ ਸੀ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਅੱਜ ਅਸੀਂ ਜਿੰਨੇ ਵੀ ਭੈਣ ਭਾਈ ਆ, ਜਿਹੜੇ ਖੁਦਾ ਦੇ ਚੁਣੇ ਹੋਏ ਆ, ਖੁਦਾ ਦੇ ਵਿੱਚ ਆ, ਅੱਜ ਅਸੀਂ ਬਹੁਤ ਸਾਰੇ ਐਸੇ ਭੈਣ ਭਾਈ ਵੀ ਆ ਜਿਨ੍ਹਾਂ ਨੇ ਪਰਮੇਸ਼ਰ ਤੋਂ ਆਸ਼ੀਸ਼ ਲੈ ਲਈ ਅਤੇ ਉਸ ਤੋਂ ਬਾਅਦ ਆਪਣੇ ਵਿਸ਼ਵਾਸ 'ਚ ਘਟ ਗਏ। ਐਸੇ ਬਹੁਤ ਸਾਰੇ ਭੈਣ ਭਾਈ ਆ, ਜਦੋਂ ਦੁੱਖ 'ਚ ਸੀ, ਮੁਸੀਬਤ ਔਰ ਪਰੇਸ਼ਾਨੀ ਦੇ ਵਿੱਚ ਸੀ, ਤਾਂ ਉਸ ਵੇਲੇ ਉਹ ਕੀ ਕਹਿੰਦੇ ਸੀ ਕਿ ਪਤਾ ਨਹੀਂ ਕਦੋਂ ਇਹ ਦੁੱਖ ਦੂਰ ਹੋਣਗੇ, ਪਤਾ ਨਹੀਂ ਕਦੋਂ ਸਾਨੂੰ ਸੱਚਾ ਖੁਦਾ ਮਿਲੇਗਾ। ਅਗਰ ਜੇ ਸੱਚਾ ਖੁਦਾ ਇੱਕ ਵਾਰੀ ਮਿਲ ਜੇ, ਇੰਨੀ ਆਰਾਧਨਾ ਅਸੀਂ ਉਹਦੀ ਕਰੀਏ ਕਿ ਜਿੰਨੇ ਸਾਨੂੰ ਅੱਜ ਦੁੱਖ ਆ, ਇਹ ਸਾਰੇ ਸੁੱਖ ਦੇ ਵਿੱਚ ਬਦਲ ਜਾਣ। ਅਸੀਂ ਐਸੀ ਆਰਾਧਨਾ ਕਰੀਏ। ਅਸੀਂ ਕਹਿੰਦੇ ਹੁੰਦੇ ਸੀ ਜੇ ਇਹ ਸੱਚੇ ਨਹੀਂ ਨਾ ਹੈਗੇ, ਜੇ ਸੱਚ ਅਸੀਂ ਝੂਠਿਆਂ ਦੀ ਇੰਨੀ ਭਗਤੀ ਆਰਾਧਨਾ ਕਰ ਸਕਦੇ ਹਾਂ, ਤੇ ਜਿੱਦੇ ਸਾਨੂੰ ਸੱਚਾ ਖੁਦਾ ਮਿਲ ਗਿਆ ਉੱਦੇ ਅਸੀਂ ਕਿੰਨੀ ਹੀ ਆਰਾਧਨਾ ਕਰਾਂਗੇ। ਪਰ ਜਿੱਦੇ ਸਾਨੂੰ ਸੱਚਾ ਮਿਲ ਗਿਆ, ਉਹਦੇ ਅਸੀਂ ਉਹਦੀ ਆਰਾਧਨਾ ਕੀਤੀ ਔਰ ਉਹਨੇ ਸਾਨੂੰ ਆਸ਼ੀਸ਼ਾਂ ਦੇਤੀਆਂ। ਫਿਰ ਅਸੀਂ ਪਹਿਲਾਂ ਕਹਿੰਦੇ ਸੀ ਅੱਜ ਅਸੀਂ ਇਹਨਾਂ ਦੇ ਅੱਗੇ ਪਿੱਛੇ ਭੱਜਦੇ ਫਿਰਦੇ, ਸਾਨੂੰ ਕੁਛ ਦਿੰਦੇ ਨਹੀਂ ਆ। ਜਿਹੜਾ ਖੁਦਾ ਸਾਨੂੰ ਖੁਸ਼ਹਾਲ, ਭਰਪੂਰ ਅਤੇ ਆਨੰਦ ਦੇਵੇ, ਤੇ ਉਸ ਖੁਦਾ ਦੀ ਅਸੀਂ ਕਿੰਨੀ ਆਰਾਧਨਾ ਕਰਾਂਗੇ। ਅੱਜ ਸਾਡੇ ਖੁਦਾ ਨੇ ਸਾਨੂੰ ਖੁਸ਼ਹਾਲ ਵੀ ਕਰਤਾ, ਆਨੰਦਿਤ ਵੀ ਕਰਤਾ, ਭਰਪੂਰ ਵੀ ਕਰਤਾ, ਪਰ ਅੱਜ ਸਾਡੀ ਆਰਾਧਨਾ ਕੀ ਹੋ ਗਈ ਆ? ਘੱਟ ਗਈ ਆ। ਅਸੀਂ ਆਸ਼ੀਸ਼ਾਂ ਲੈ ਰਹੇ ਹਾਂ, ਪਰ ਆਸ਼ੀਸ਼ਾਂ ਦੇ ਬਦਲੇ ਧੰਨਵਾਦ ਨਹੀਂ ਦੇ ਰਹੇ। ਜਿੱਦਾਂ ਬਹੁਤ ਵਾਰ ਮੈਂ ਇਹ ਗੱਲ ਦੱਸੀ ਆ ਕਿ ਬਹੁਤ ਸਾਰੇ ਭੈਣ ਭਾਈ ਆ, ਉਹਨਾਂ ਨੂੰ ਪ੍ਰੇਅਰ ਲਾਈਨ ਨੰਬਰ ਉਦੋਂ ਯਾਦ ਆਉਂਦਾ ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਆ। ਫਿਰ ਉਸ ਤੋਂ ਬਾਅਦ ਜਦੋਂ ਉਹ ਜ਼ਰੂਰਤ ਪੂਰੀ ਹੋ ਜਾਂਦੀ, ਫਿਰ ਸਾਨੂੰ ਯਾਦ ਨਹੀਂ ਆਉਂਦਾ। ਫਿਰ ਉਸ ਤੋਂ ਬਾਅਦ ਜਦੋਂ ਦੁਬਾਰਾ ਜ਼ਰੂਰਤ ਪੈਂਦੀ ਆ, ਫਿਰ ਸਾਨੂੰ ਯਾਦ ਆਉਂਦਾ। ਅਤੇ ਫਿਰ ਉਹਨਾਂ ਨੂੰ ਜਦੋਂ ਪੁੱਛ ਲਿਆ ਜਾਵੇ, ਆਪ ਨਹੀਂ ਪਰ ਜੇ ਉਹਨਾਂ ਨੂੰ ਪੁੱਛ ਲਿਆ ਜਾਵੇ ਕਿ ਪਹਿਲਾਂ ਵੀ ਤੁਸੀਂ ਪ੍ਰੇਅਰ ਕਰਾਈ ਸੀ, ਤੁਸੀਂ ਗਵਾਹੀ ਨਹੀਂ ਲਿਖਵਾਈ, ਤਾਂ ਉਦੋਂ ਕੀ ਕਹਿਣਗੇ? ਸਾਡਾ ਸਮਾਂ ਨਹੀਂ ਲੱਗਿਆ, ਸਾਨੂੰ ਯਾਦ ਨਹੀਂ ਰਿਹਾ, ਸਾਨੂੰ ਚੇਤੇ ਭੁੱਲ ਗਿਆ, ਅਸੀਂ ਬਿਜ਼ੀ ਬਹੁਤ ਸੀ। ਅਗਰ ਤੁਸੀਂ ਇੰਨੇ ਬਿਜ਼ੀ ਸੀ, ਅੱਜ ਜਦ ਤੁਹਾਡੇ 'ਤੇ ਜ਼ਰੂਰਤ ਪਈ ਹੈ ਤੇ ਅੱਜ ਤੁਹਾਨੂੰ ਕਿੱਦਾਂ ਸਮਾਂ ਮਿਲ ਗਿਆ ਕਿ ਅਸੀਂ ਦੁਬਾਰਾ ਤੋਂ ਪ੍ਰੇਅਰ ਕਰਵਾਈਏ? ਸਾਡੇ ਕੋਲੇ ਖੁਦਾ ਦੀ ਆਰਾਧਨਾ ਕਰਨ ਦੇ ਲਈ ਸਮਾਂ ਨਹੀਂ ਆ, ਪਰ ਪਰਮੇਸ਼ਰ ਦੀ ਧੰਨਵਾਦ ਕਰਨ ਦੇ ਲਈ ਸਮਾਂ ਨਹੀਂ ਆ, ਪਰ ਖੁਦਾ ਕੋਲੋਂ ਆਸ਼ੀਸ਼ਾਂ ਲੈਣ ਦੇ ਲਈ ਬਹੁਤ ਸਮਾਂ ਆ। ਅਗਰ ਸਾਨੂੰ ਖੁਦਾ ਕਵੇ ਨਾ ਕਿ ਮੈਂ ਸਾਰਾ ਦਿਨ ਅੱਜ ਪੈਸਿਆਂ ਦਾ ਮੀਂਹ ਵਰਾਵਾਂਗਾ ਤੇ ਤੁਸੀਂ ਜਿੰਨੇ ਇਕੱਠੇ ਕਰ ਸਕਦੇ ਹੋ ਕਰ ਲਿਓ, ਤੇ ਸਾਰੇ ਬਜ਼ੁਰਗ ਬੱਚੇ, ਸਾਰੇ ਬੱਚੇ ਸਕੂਲਾਂ ਤੋਂ ਛੁੱਟੀ ਕਰ ਲੈਣਗੇ, ਜਿਹੜੇ ਆਫਿਸ ਜਾਂਦੇ ਉਹ ਆਫਿਸ ਤੋਂ ਛੁੱਟੀ ਕਰ ਲੈਣਗੇ, ਜਿਹੜੇ ਬਜ਼ੁਰਗ ਮੰਜੇ 'ਤੇ ਪਏ ਸੀ ਉਹ ਵੀ ਉੱਠ ਕੇ ਬਾਹਰ ਆ ਜਾਣਗੇ ਵੀ ਕਿਤੇ ਐਸਾ ਨਾ ਹੋਵੇ ਵੀ ਸਾਡੇ ਤੋਂ ਧੰਨ ਘੱਟ ਜਾਵੇ, ਅੱਜ ਤਾਂ ਮੈਂ ਵੀ ਇਕੱਠੇ ਕਰ ਲੂੰਗੀ। ਪਰ ਇਹੀ ਜੇ ਕਿਤੇ ਕਹਿ ਦਿਆ ਜਾਵੇ ਅੱਜ ਪੂਰੀ ਫੈਮਿਲੀ ਨੇ ਚਰਚ ਆਉਣਾ ਹੈ, ਤਾਂ ਉਸ ਦਿਨ ਅਸੀਂ ਕਵਾਂਗੇ ਨਹੀਂ, ਸਾਡਾ ਸਰਦਾ ਨਹੀਂ, ਕਿਉਂ ਜੀ ਬੱਚਿਆਂ ਨੇ ਸਕੂਲ ਜਾਣਾ ਆ, ਅਸੀਂ ਆਫਿਸ ਜਾਣਾ ਆ, ਅਤੇ ਬਜ਼ੁਰਗਾਂ ਦੇ ਤਾਂ ਪਹਿਲਾਂ ਹੀ ਹੱਥ ਖੜ੍ਹੇ ਆ ਜੀ, ਨਾ ਤਾਂ ਉਹ ਗਰਮੀ 'ਚ ਬਹਿ ਸਕਦੇ ਅਤੇ ਨਾ ਉਹ ਇੰਨਾ ਸਫ਼ਰ ਕਰ ਸਕਦੇ ਆ। ਅਸੀਂ ਸਭ ਕੁਛ ਕਰ ਸਕਦੇ ਹਾਂ, ਬਸ ਸਾਡਾ ਮਤਲਬ ਨਿਕਲਣਾ ਚਾਹੀਦਾ ਆ। ਅਸੀਂ ਹੁਣ ਦੇਖੋ ਬਹੁਤ ਸਾਰੇ ਭੈਣ ਭਾਈ ਆ ਜਿਹੜੇ ਸਵੇਰੇ ਉੱਠਦਿਆਂ ਸਾਰ ਹੀ ਕਹਿੰਦੇ ਹੋਣਗੇ ਵੀ ਸਾਨੂੰ ਸਭ ਤੋਂ ਪਹਿਲਾਂ ਰੋਟੀ ਚਾਹੀਦੀ, ਸਾਨੂੰ ਖੋਹ ਪੈਣ ਲੱਗ ਜਾਂਦੇ ਆ। ਪਰ ਅੱਜ ਅਸੀਂ ਫਾਸਟਿੰਗ ਕਰ ਰਹੇ ਹਾਂ ਕਿਉਂਕਿ ਸਾਨੂੰ ਜ਼ਰੂਰਤ ਆ, ਸਾਡੀ ਜ਼ਰੂਰਤ ਪੂਰੀ ਹੋਣੀ ਚਾਹੀਦੀ, ਉਹਦੇ ਬਦਲੇ ਸਾਨੂੰ ਕੁਛ ਵੀ ਕਰਨਾ ਕਿਉਂ ਨਾ ਪੈ ਜਾਏ, ਅਸੀਂ ਕਰਨ ਲਈ ਤਿਆਰ ਹਾਂ। ਜਿੱਦਾਂ ਅਸੀਂ ਦੇਖਦੇ ਹਾਂ ਅਮੀਰ ਤੋਂ ਅਮੀਰ ਘਰਾਂ ਦੇ ਬੱਚੇ ਜਿਨ੍ਹਾਂ ਦੇ ਆਪਦੇ ਘਰਾਂ 'ਚ ਸਫਾਈ ਝਾੜੂ ਪੋਚੇ ਵਾਲੇ ਬੰਦੇ ਲੱਗੇ ਹੁੰਦੇ ਆ, ਜਦੋਂ ਫੋਰਨ ਕੰਟਰੀਜ਼ 'ਚ ਚੱਲ ਜਾਂਦੇ ਉਹ ਸੜਕਾਂ ਤੋਂ ਡਸਟਬਿਨ ਖਾਲੀ ਕਰਦੇ ਆ, ਉਹ ਲੇਬਰਰ ਜਾਂ ਬਣ ਜਾਂਦੇ, ਉੱਥੇ ਜਾ ਕੇ ਮਿਸਤਰੀ ਨੂੰ ਇੱਟਾਂ ਫੜਾਉਂਦੇ ਆ। ਉਹ ਲੋਕ ਜਿਨ੍ਹਾਂ ਦੇ ਆਪਦੇ ਘਰੇ ਝਾੜੂ ਪੋਚੇ ਕੱਪੜੇ ਲਈ ਵੀ ਔਰਤਾਂ ਲੱਗੀਆਂ ਹੋਈਆਂ ਸੀ, ਉਹ ਬਾਹਰ ਜਾ ਕੇ ਕਰਦੇ ਆ ਇੱਦਾਂ ਦੇ ਕੰਮ ਕਿਉਂਕਿ ਉਹਨਾਂ ਦਾ ਮਤਲਬ ਪੂਰਾ ਹੋ ਰਿਹਾ, ਮਕਸਦ ਪੂਰਾ ਹੋ ਰਿਹਾ, ਉਹਨਾਂ ਨੂੰ ਪੈਸੇ ਮਿਲ ਰਹੇ ਆ। ਸਾਨੂੰ ਕਿਤੋਂ ਪੈਸੇ ਮਿਲ ਰਹੇ ਹੋਣ ਨਾ, ਸਾਡੀ ਲੋੜ ਪੂਰੀ ਹੋ ਰਹੀ ਹੋਵੇ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ। ਕੋਈ ਐਸਾ ਭੈਣ ਭਾਈ ਨਹੀਂ ਜਿਹੜਾ ਕਹਿੰਦਾ ਅਸੀਂ ਕਰ ਨਹੀਂ ਸਕਦੇ, ਅਸੀਂ ਸਭ ਕੁਛ ਕਰ ਲਾਂਗੇ, ਬਸ ਸਾਡਾ ਮਤਲਬ ਪੂਰਾ ਹੁੰਦਾ ਹੋਵੇ।
ਪਰ ਉਹਦੇ ਬਦਲੇ ਕੋਈ ਸਾਨੂੰ ਇਹ ਨਾ ਕਹਿ ਦੇਵੇ ਵੀ ਖੁਦਾ ਦਾ ਧੰਨਵਾਦ ਕਰੋ। ਜੇ ਕੋਈ ਚਾਰ ਬੰਦੇ ਆ ਕੇ ਸਾਨੂੰ ਪੁੱਛ ਵੀ ਲਵੇ ਨਾ ਵੀ ਕਿਵੇਂ ਆ, ਤੇ ਸਾਡੇ ਘਰੇ ਭਾਵੇਂ ਕਰੋੜਾਂ ਪੈਸੇ ਪਏ ਹੋਣ, ਤੇ ਅਸੀਂ ਕਵਾਂਗੇ ਵੀ ਬਹੁਤ ਮਾੜੇ ਆ, ਔਖਾ ਹੀ ਆ, ਮਸਾਂ ਹੀ ਗੁਜ਼ਾਰਾ ਕਰੀਦਾ। ਅਸੀਂ ਲੋਕ ਉਹ ਨਹੀਂ ਆ ਜੋ ਖੁਦਾ ਦੀ ਆਸ਼ੀਸ਼ ਨੂੰ ਖੁੱਲ੍ਹਾ ਖੁੱਲ੍ਹੇਆਮ ਮਤਲਬ ਖੁਸ਼ੀ ਨਾਲ ਦੱਸੀਏ, ਪਰ ਅਸੀਂ ਉਹ ਲੋਕ ਆ ਜਿਹੜੇ ਆਸ਼ੀਸ਼ ਖੁਦਾ ਤੋਂ ਲੈ ਲਈ, ਖੁਦਾ ਦਾ ਤਾਂ ਕੀ ਨਾਮ ਲੈਣਾ, ਅਸੀਂ ਉੱਤੋਂ ਇਹੀ ਕਹਿ ਦੇਣਾ ਸਾਡੇ ਕੋਲ ਤਾਂ ਕੁਛ ਹੈ ਹੀ ਨਹੀਂ। ਵਚਨ 'ਚ ਲਿਖਿਆ, ਚੇਤੇ ਰੱਖੋ, ਇਸ ਲਈ ਚੇਤੇ ਰੱਖੋ ਕਿ ਤੁਸੀਂ ਪਹਿਲਾਂ ਕਿਵੇਂ ਦੇ ਸੀ ਸਰੀਰ ਦੇ ਅਨੁਸਾਰ, ਜਦੋਂ ਤੁਸੀਂ ਪਰਾਈਆਂ ਕੌਮਾਂ ਦੇ ਲੋਕ ਸੀ। ਕੁਛ ਲੋਕ ਤੁਹਾਨੂੰ ਧਰਮੀ, ਕੁਛ ਲੋਕ ਤੁਹਾਨੂੰ ਪਾਪੀ, ਕੁਛ ਲੋਕ ਤੁਹਾਨੂੰ ਸ਼ੁੱਧ, ਕੁਛ ਲੋਕ ਅਸ਼ੁੱਧ। ਕੋਈ ਤੁਹਾਡੇ ਨਾਲ ਮਿਲਦੇ ਵਰਤਦੇ ਸੀ, ਕੋਈ ਤੁਹਾਡਾ ਸਾਥ ਛੱਡ ਗਏ ਸੀ, ਕੋਈ ਤੁਹਾਨੂੰ ਮੂੰਹ ਦੇ ਮਿੱਠੇ ਸੀ, ਕਈਆਂ ਦੇ ਦਿਲ 'ਚ ਕੋਹੜ ਸੀ, ਕਈ ਦਿਲ 'ਚ ਚਲਾਕੀਆਂ ਰੱਖਦੇ ਸੀ, ਕੋਈ ਤੁਹਾਨੂੰ ਉੱਤੋਂ ਉੱਤੋਂ ਖੁਸ਼ ਕਰਦਾ ਸੀ, ਅੰਦਰੋਂ ਤੁਹਾਨੂੰ ਗਿਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਐਸੇ ਬਹੁਤ ਸਾਰੇ ਪਲ ਸੀ ਜਦੋਂ ਅਸੀਂ ਦੁੱਖ 'ਚ ਸੀ, ਪਰੇਸ਼ਾਨੀ 'ਚ ਸੀ, ਮੁਸੀਬਤ 'ਚ ਸੀ। ਖੁਦਾ ਕਹਿੰਦਾ ਯਾਦ ਕਰੋ ਉਸ ਵੇਲੇ ਨੂੰ, ਕਹਿੰਦਾ ਜਦੋਂ ਤੁਸੀਂ ਮਸੀਹ ਤੋਂ ਵੱਖਰੇ ਸੀ, ਇਜ਼ਰਾਈਲ ਦੀ ਕੌਮ ਤੋਂ ਵੱਖਰੇ ਸੀ, ਉਹਦੀ ਪ੍ਰਜਾ ਤੋਂ ਅਲੱਗ ਸੀ ਔਰ ਉਹਦੇ ਵਚਨ, ਉਹਦੇ ਵਾਅਦਿਆਂ ਤੋਂ ਬਾਹਰ ਸੀ, ਉਹਦੀ ਆਸ ਤੋਂ ਬਾਹਰ ਸੀ ਅਤੇ ਸੰਸਾਰ ਦੇ ਪਰਮੇਸ਼ਰ ਦੇ ਵਿੱਚ ਸੀ। ਪਰ ਕਿਹਦੇ 'ਚ ਸੀ? ਸੰਸਾਰ ਦੇ ਪਰਮੇਸ਼ਰ ਦੇ। ਉਹ ਸੰਸਾਰ ਦਾ ਪਰਮੇਸ਼ਰ ਕੀ ਸੀ? ਮਿੱਟੀ ਸੀ, ਮੂਰਤੀਆਂ ਸੀ, ਪੱਥਰ ਸੀ, ਫੋਟੋਆਂ ਸੀ, ਦੀਵੇ ਸੀ, ਚਿਰਾਗ ਸੀ, ਧੂਫਾਂ, ਅਗਰਬੱਤੀਆਂ ਸੀ। ਕਹਿੰਦਾ ਉਸ ਸਮੇਂ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਾਅਦਿਆਂ ਤੋਂ ਬਾਹਰ, ਬਿਨਾਂ ਆਸ ਅਤੇ ਸੰਸਾਰ ਦੇ ਵਿੱਚ ਪਰਮੇਸ਼ਰ ਦੇ ਵਿੱਚ ਸੀ, ਪਰ ਪਰਮੇਸ਼ਰ ਤੋਂ ਦੂਰ ਸੀ। ਹਾਲੇਲੂਇਆ। ਪਰ ਉਸ ਵੇਲੇ ਅਸੀਂ ਕੀ ਸੀ? ਸੱਚੇ ਪਰਮੇਸ਼ਰ ਤੋਂ ਦੂਰ ਸੀ। ਸੰਸਾਰ ਦੇ ਪਰਮੇਸ਼ਰ ਅਸੀਂ ਬੜੇ ਧਿਆ ਧਿਆ ਵੇਖ ਲਏ ਸੀ, ਕੱਖ ਨਹੀਂ ਸੀ ਸਾਨੂੰ ਮਿਲਿਆ, ਪਰ ਫਿਰ ਵੀ ਅਸੀਂ ਸਾਨੂੰ ਇੰਨਾ ਡਰ ਸੀ ਵੀ ਜੇ ਪੰਜ ਚੌਂਕੀਆਂ ਭਰਨ ਨੂੰ ਕਿਹਾ ਤੇ ਪੰਜ ਅਸੀਂ ਭਰਨੀਆਂ ਆ, ਕਿਤੇ ਐਸਾ ਨਾ ਹੋ ਜਾਵੇ ਵੀ ਸਾਡੇ ਤੇ ਕ੍ਰੋਧ ਆ ਜੇ। ਜੇ ਸਾਨੂੰ ਕਿਸੇ ਨੇ ਕਹਿਣਾ ਵੀ ਸਵਾ ਕਿੱਲੋ ਦੇਸੀ ਘਿਓ ਚੜ੍ਹਾ ਕੇ ਆਉਣਾ ਤੇ ਚੜ੍ਹਾਉਣਾ ਆ, ਉਹ ਭਾਵੇਂ ਜਾਂਦੇ ਡੋਲਣ, ਭਾਵੇਂ ਸਾੜਨ, ਜੋ ਮਰਜ਼ੀ ਕਰਨ। ਸਾਨੂੰ ਇਹ ਹੁੰਦਾ ਸੀ ਕਿ ਜੇ ਉਹਨੇ ਕਰਨ ਨੂੰ ਕਿਹਾ ਤੇ ਅਸੀਂ ਕਰਨਾ ਹੀ ਆ। ਜੇ ਰੋਜ਼ ਸਾਨੂੰ ਸ਼ਾਮ ਨੂੰ ਦੀਵਾ ਬਾਲਣ ਨੂੰ ਕਿਹਾ ਸੀ ਤਾਂ ਸਾਡੇ ਘਰੇ ਰੋਜ਼ ਦੀਵਾ ਬਲਦਾ ਸੀ, ਔਰ ਕੋਈ ਭੈਣ ਭਾਈ ਐਸੇ ਸੀ ਜਿਨ੍ਹਾਂ ਦੇ ਚੌਵੀ ਘੰਟੇ ਹੀ ਬਲਦਾ ਰਹਿੰਦਾ ਸੀ। ਕਿਉਂ ਜੀ? ਸਾਨੂੰ ਕਿਹਾ ਗਿਆ ਸੀ। ਉਦੋਂ ਸਾਡੀ ਪ੍ਰੀਤ ਬੜੀ ਤੇਜ਼ ਸੀ, ਉਦੋਂ ਅਸੀਂ ਬੜੀ ਧਾਰਮਿਕਤਾ ਵਿੱਚ ਬਣਦੇ ਸੀ। ਅੱਜ ਸਾਡੀ ਧਾਰਮਿਕਤਾ ਠੰਡੀ ਕਿਉਂ ਪੈ ਗਈ ਆ? ਜਿੱਥੇ ਨਾ ਸਾਨੂੰ ਅਗਰਬੱਤੀ ਦੀ ਲੋੜ ਆ, ਨਾ ਚੌਂਕੀਆਂ ਭਰਨੀਆਂ ਪੈਂਦੀਆਂ, ਨਾ ਅਖੰਡ ਜੋਤਾਂ ਜਗਾਉਣੀਆਂ ਪੈਂਦੀਆਂ, ਨਾ ਧੂਫਾਂ ਧੁਖਾਉਣੀਆਂ ਪੈਂਦੀਆਂ ਆ, ਨਾ ਸਾਨੂੰ ਇਹ ਡਰ ਹੋਊਗਾ ਵੀ ਕ੍ਰੋਧ ਆ ਜਾਊਗਾ, ਕਰੋਪ ਆ ਜਾਊਗਾ, ਬਿਪਤਾ ਪੈ ਜੂਗੀ। ਹੁਣ ਤਾਂ ਸਾਨੂੰ ਆਰਾਮ ਜਿਹਾ ਮਿਲ ਗਿਆ। ਵੈਸੇ ਅਸੀਂ ਲੋਟ ਉੱਥੋਂ ਹੀ ਸੀਗੇ ਜਿਹੜੇ ਸਾਨੂੰ ਡਰਾ ਕੇ ਰੱਖਦੇ ਸੀ। ਅੱਜ ਸਾਨੂੰ ਫ੍ਰੀ ਜਿਹਾ ਕਰ ਦਿੱਤਾ ਖੁਦਾ ਨੇ ਵੀ ਜੇ ਕਰ ਲੇਗਾ ਤਾਂ ਭਰ ਲੇਗਾ, ਜੇ ਚੰਗਾ ਕਰੇਗਾ ਚੰਗਾ ਮਿਲ ਜੂ, ਮਾੜਾ ਕਰੇਗਾ ਮਾੜਾ ਮਿਲ ਜੂ। ਪਰਮੇਸ਼ਰ ਨੇ ਸਾਨੂੰ ਆਜ਼ਾਦ ਛੱਡ ਦਿੱਤਾ। ਪਰ ਚੰਗੇ ਉਹੀ ਜਾਨਵਰ ਹੁੰਦੇ ਆ ਜਿਨ੍ਹਾਂ ਨੂੰ ਸੰਗਲ ਪਾ ਕੇ ਰੱਖੇ ਜਾਂਦੇ, ਕਿਉਂਕਿ ਆਪਣੇ ਮਾਲਕ ਦੇ ਅੰਡਰ ਰਹਿੰਦੇ ਆ। ਪਰ ਜਿਹੜੇ ਅਵਾਰਾ ਹੁੰਦੇ ਆ ਉਹ ਅੱਗੋਂ ਸਿੰਗ ਹੀ ਮਾਰਦੇ ਆ। ਤੇ ਅਸੀਂ ਅਵਾਰਾ ਵਰਗੇ ਹੋ ਗਏ ਆ ਕਿ ਜੇ ਸਾਡੇ ਖੁਦਾ ਨੇ ਅੱਜ ਸਾਡੇ ਸਾਰੇ ਸੰਗਲ, ਸਾਰੇ ਬੰਧਨ ਖੋਲ੍ਹ ਦਿੱਤੇ ਆ, ਤੇ ਅੱਜ ਅਸੀਂ ਉਸੇ ਪਰਮੇਸ਼ਰ ਨੂੰ ਠੁੱਡਾ ਮਾਰਦੇ ਆ ਕਿ ਤੂੰ ਸਾਡੇ ਲਈ ਕੀ ਕੀਤਾ। ਪਰ ਅਸੀਂ ਆਸ਼ੀਸ਼ਾਂ ਲੈ ਕੇ ਉਹਦੇ ਤੋਂ ਮੂੰਹ ਫੇਰ ਲੈਂਦੇ ਹਾਂ।
ਅਸੀਂ ਉਹ ਸਮਾਂ ਭੁੱਲ ਗਏ ਹਾਂ। ਵਚਨ 'ਚ ਲਿਖਿਆ, ਯਾਦ ਕਰੋ ਉਹ ਸਮਾਂ, ਚੇਤੇ ਕਰੋ ਜਦੋਂ ਤੁਸੀਂ ਪਰਾਈਆਂ ਕੌਮਾਂ ਦੇ ਲੋਕ ਸੀ, ਤੁਸੀਂ ਮਸੀਹ ਤੋਂ ਵੱਖਰੇ ਸੀ, ਇਜ਼ਰਾਈਲ ਦੀ ਪ੍ਰਜਾ ਤੋਂ ਬਾਹਰ ਸੀ, ਉਹਦੇ ਵਾਅਦਿਆਂ ਤੋਂ ਟੁੱਟੇ ਹੋਏ ਸੀ, ਬਿਨਾਂ ਆਸ ਤੋਂ ਇਸ ਸੰਸਾਰ ਦੇ ਵਿੱਚ ਪਰਮੇਸ਼ਰ ਤੋਂ ਰਹਿਤ ਸੀ। ਤੁਹਾਡੇ ਵਿੱਚ ਪਰਮੇਸ਼ਰ ਵਾਲਾ ਕੋਈ ਗੁਣ ਨਹੀਂ ਸੀ, ਪ੍ਰਭੂ ਨੂੰ ਮਿਲਣ ਵਾਲੀ ਕੋਈ ਆਸ ਨਹੀਂ ਸੀ। ਪਰ ਕਹਿੰਦਾ ਸ਼ੁਕਰ ਕਰੋ ਉਸ ਪਰਮੇਸ਼ਰ ਦਾ ਜਿਹਨੇ ਸਾਨੂੰ ਮਸੀਹ 'ਚ ਜੋੜਿਆ। ਔਰ ਕਿੱਦਾਂ ਜੋੜਿਆ? ਨੈਕਸਟ ਵਚਨ 'ਚ ਅਸੀਂ ਪੜਾਂਗੇ ਅਫਸੀਆਂ ਦੋ ਉਹਦੀ ਤੇਰਾਂ ਔਰ ਚੌਦਾਂ ਨੰਬਰ ਆਇਤ ਨੂੰ। ਪਰ ਹੁਣ ਮਸੀਹ ਵਿੱਚ ਤੁਸੀਂ ਜੋ ਪਹਿਲਾਂ ਦੂਰ ਸੀ, ਮਸੀਹ ਦੇ ਲਹੂ ਦੇ ਦੁਆਰਾ ਨੇੜੇ ਕੀਤੇ ਗਏ ਹੋ, ਕਿਉਂ ਜੋ ਉਹ ਸਾਡਾ ਮਿਲਾਪ ਹੈ, ਜਿਸ ਨੇ ਯਹੂਦੀ ਅਤੇ ਪਰਾਈਆਂ ਕੌਮਾਂ ਨੂੰ ਇੱਕ ਕੀਤਾ ਹੈ ਅਤੇ ਸਰੀਰ ਵਿੱਚ ਵੈਰ ਵਿਰੋਧ ਵਾਲੀ ਜੁਦਾਈ ਦੀ ਕੰਧ ਢਾਹ ਦਿੱਤੀ ਹੈ। ਹਾਲੇਲੂਇਆ। ਖੁਦਾ ਦਾ ਵਚਨ ਸਾਨੂੰ ਕੀ ਦੱਸਦਾ? ਕਹਿੰਦਾ ਪਹਿਲਾਂ ਅਸੀਂ ਦੂਰ ਸੀ, ਅਲੱਗ ਸੀ, ਅਸੀਂ ਬਹੁਤ ਲਹੂ ਚੜ੍ਹਾਏ, ਬੜੇ ਬੱਕਰਿਆਂ ਦੇ, ਕੁੱਕੜਾਂ ਦੇ, ਛੱਤਰਿਆਂ ਦੇ, ਪਰ ਅਸੀਂ ਕਿਸੇ ਦੇ ਲਹੂ ਦੇ ਦੁਆਰਾ ਵੀ ਪਰਮੇਸ਼ਰ ਦੇ ਨਾਲ ਜੁੜ ਨਹੀਂ ਸਕੇ, ਪਰਮੇਸ਼ਰ ਤੱਕ ਸਾਡੀ ਗੱਲਬਾਤ ਪਹੁੰਚੀ ਨਹੀਂ। ਫਿਰ ਖੁਦਾ ਨੇ ਕਿਹਾ ਤੁਹਾਡੇ ਲਹੂ ਝੂਠੇ ਆ ਤੇ ਤੁਹਾਡੀਆਂ ਕੁਰਬਾਨੀਆਂ ਝੂਠੀਆਂ ਆ, ਇਹ ਮਤਲਬ ਸ਼ਕਤੀਹੀਣ ਆ, ਇਹ ਪਾਪ ਦੀ ਚੜ੍ਹਾਵੇ ਸੀ, ਪਾਪ ਦੀ ਕਮਾਈ ਦੇ ਸੀ। ਪਰ ਕਹਿੰਦਾ ਹੁਣ ਮੈਂ ਇੱਕ ਪਾਕ ਪਵਿੱਤਰ ਭੇਟ ਤੁਹਾਡੇ ਲਈ ਚੜ੍ਹਾਵਾਂਗਾ, ਮੈਂ ਆਪਣਾ ਲੇਲਾ ਤੁਹਾਡੇ ਲਈ ਕੁਰਬਾਨ ਕਰਾਂਗਾ ਔਰ ਉਹਦਾ ਲਹੂ ਪਵਿੱਤਰ ਹੋਏਗਾ ਔਰ ਉਸ ਲਹੂ ਦੇ ਨਾਲ ਸਾਡਾ ਫਿਰ ਤੋਂ ਮੇਲ ਮਿਲਾਪ ਹੋਏਗਾ। ਔਰ ਸੱਚਮੁੱਚ ਸਾਡੀਆਂ ਭੇਟਾਂ ਖੁਦਾ ਤੱਕ ਨਹੀਂ ਪਹੁੰਚੀਆਂ, ਪਰ ਖੁਦਾ ਦੀ ਭੇਟ ਚੱਲ ਕੇ ਸਾਡੇ ਵਿਚਕਾਰ ਆਈ। ਉਹਨੇ ਖੁਦਾ ਦੇ ਨਾਲ ਤੇ ਸਾਡੇ ਨਾਲ ਮੇਲ ਕਰਵਾਇਆ। ਫਿਰ ਉਹਨੇ ਪਰਮੇਸ਼ਰ ਤੇ ਲੋਕਾਂ ਦੇ ਵਿੱਚੋਂ ਜੁਦਾਈ ਦੀ ਕੰਧ ਨੂੰ ਢਾਹ ਦਿੱਤਾ ਔਰ ਜੋ ਲੋਕ ਪਰਮੇਸ਼ਰ ਤੋਂ ਡਰਦੇ ਸੀ, ਜੋ ਸਿਰਫ ਪਰਮੇਸ਼ਰ ਨੂੰ ਮੰਨਦੇ ਸੀ ਔਰ ਉਹਨਾਂ ਵਿੱਚ ਪਿਤਾ ਵਾਲੀ ਗੱਲ ਨਹੀਂ ਸੀ, ਤਾਂ ਖੁਦਾ ਨੇ ਉਸ ਪਰਮੇਸ਼ਰ ਵਾਲੇ ਰਿਸ਼ਤੇ ਦੇ ਨੂੰ ਕੈਂਸਲ ਕਰਕੇ ਪਿਤਾ ਪਰਮੇਸ਼ਰ ਦਾ ਰਿਸ਼ਤਾ ਸਾਡੇ ਨਾਲ ਜੋੜਿਆ। ਖੁਦਾ ਨੇ ਆਪਣਾ ਪਿਤਾ ਵਾਲਾ ਪ੍ਰੇਮ ਸਾਡੇ ਤੇ ਦਿਖਾਇਆ। ਉਹਨੇ ਸਾਡੇ ਵਿੱਚੋਂ ਹਰ ਜੁਦਾਈ ਦੀ ਕੰਧ ਨੂੰ ਢਾਹ ਕੇ ਸਾਡੇ ਨਾਲ ਮੇਲ ਮਿਲਾਪ ਕੀਤਾ। ਪਰ ਫਿਰ ਵੀ ਵਚਨ ਸਾਨੂੰ ਕਹਿੰਦਾ ਇਸ ਗੱਲ ਨੂੰ ਚੇਤੇ ਰੱਖੋ। ਪਰ ਅਸੀਂ ਭੁੱਲ ਗਏ ਹਾਂ, ਅਸੀਂ ਭੁੱਲ ਗਏ ਹਾਂ। ਅਸੀਂ ਸਮਾਂ ਪਾ ਕੇ ਕੀ ਕਹਿ ਦਿੰਦੇ ਕਿ ਖੁਦਾ ਨੇ ਸਾਡੇ ਲਈ ਕੀ ਕੀਤਾ। ਦੇਖੋ, ਆਪਾਂ ਇੱਕ ਥੋੜ੍ਹਾ ਦਿਨ ਪਹਿਲਾਂ ਹੀ ਜ਼ਿੰਦਗੀ ਦੀ ਗਵਾਹੀ ਦੀ ਬਾਰੇ ਆਪਾਂ ਇੱਕ ਪ੍ਰੋਸੈਸ ਸ਼ੁਰੂ ਕੀਤੀ ਸੀ, ਇੱਕ ਵੀਡੀਓ ਸ਼ੁਰੂ ਕੀਤੀ ਸੀ ਕਿ ਜਿਹੜੇ ਭੈਣ ਭਾਈ ਖੁਦਾ ਵਿੱਚ ਆਏ ਆ ਨਾ, ਉਹ ਆਪਣੀ ਜ਼ਿੰਦਗੀ ਦੀ ਗਵਾਹੀ ਨੂੰ ਭੇਜੋ। ਹੁਣ ਜ਼ਿੰਦਗੀ ਦੀ ਗਵਾਹੀ ਕੀ ਸਾਡੀ ਜ਼ਿੰਦਗੀ ਦੀ ਗਵਾਹੀ ਨਹੀਂ ਹੈ? ਜਿੰਨੇ ਭੈਣ ਭਾਈ ਸੁਣ ਰਹੇ ਹੋ, ਕੀ ਤੁਹਾਡੀ ਜ਼ਿੰਦਗੀ 'ਚ ਗਵਾਹੀ ਨਹੀਂ ਹੈ? ਕੀ ਤੁਸੀਂ ਖੁਦਾ ਤੋਂ ਪਹਿਲਾਂ ਕਿੰਨੇ ਮਾੜੇ ਹਾਲਾਤਾਂ 'ਚ ਸੀ, ਹੁਣ ਖੁਦਾ ਨੇ ਤੁਹਾਨੂੰ ਕਿੰਨਾ ਬਦਲਿਆ? ਕੀ ਤੁਸੀਂ ਆਪਣੀ ਜ਼ਿੰਦਗੀ ਦੀ ਗਵਾਹੀ ਦੱਸਣਾ ਨਹੀਂ ਚਾਹੁੰਦੇ? ਅਸੀਂ ਕਿਸੇ ਨੂੰ ਪੈਸੇ, ਧਨ, ਦੌਲਤ ਦੇਣ ਦੇ ਲਈ ਬੜੀ ਛੇਤੀ ਤਿਆਰ ਹੋ ਜਾਂਦੇ ਵੀ ਸ਼ਾਇਦ ਪੈਸਿਆਂ ਨਾਲ ਸਾਡਾ ਕੰਮ ਬਣ ਜੇ, ਪਰ ਜਿੱਥੇ ਫ੍ਰੀ 'ਚ ਸਾਡਾ ਕੰਮ ਬਣਦਾ, ਉਸ ਕੰਮ ਲਈ ਅਸੀਂ ਇੰਨੇ ਢਿੱਲੇ ਹਾਂ।
ਸਾਡੀ ਜ਼ਿੰਦਗੀ ਦੀ ਗਵਾਹੀ ਹੀ ਕਾਫੀ ਆ। ਬਹੁਤ ਸਾਰੇ ਭੈਣਾਂ ਭਾਈਆਂ ਨੇ ਕਿਹਾ ਕਿ ਜਦੋਂ ਦੇ ਅਸੀਂ ਜ਼ਿੰਦਗੀ ਦੀ ਗਵਾਹੀ ਸੁਣ ਰਹੇ ਨਾ, ਸਾਨੂੰ ਹਿੰਮਤ ਮਿਲਦੀ ਆ ਕਿ ਲੋਕ ਇੰਨੇ ਦੁੱਖਾਂ 'ਚ ਸੀ, ਪਰ ਖੁਦਾ ਨੇ ਇਸ ਤਰੀਕੇ ਨਾਲ ਬਚਾਇਆ ਤੇ ਸਾਨੂੰ ਇਹ ਮਿਲਦਾ ਕਿ ਸਾਨੂੰ ਖੁਦਾ ਵੀ ਸਾਨੂੰ ਵੀ ਬਚਾਏਗਾ। ਔਰ ਇੱਕ ਭਰਾ ਕਹਿ ਰਹੇ ਸੀ ਕਿ ਅਸੀਂ ਗਵਾਹੀ ਸੁਣੀ ਸਿਸਟਰ, ਮੈਂ ਆਪਣੇ ਘਰਦਿਆਂ ਨੂੰ ਸੁਣਾਈ ਕਿ ਕਿਸ ਤਰ੍ਹਾਂ ਪਹਿਲੀ ਗਵਾਹੀ ਸੀ ਜੋ ਸਿਸਟਰ ਮੁਸਕਾਨ ਦੀ ਗਵਾਹੀ ਸੀ ਕਿ ਕਿਸ ਤਰ੍ਹਾਂ ਉਹ ਦੇਵੀ ਦੇਵਤਿਆਂ ਦੇ ਵਿੱਚ ਫਸੇ ਸੀ ਔਰ ਕਿੱਦਾਂ ਖੁਦਾ ਨੇ ਉਹਨਾਂ ਨੂੰ ਬਚਾਇਆ। ਤਾਂ ਉਹ ਕਹਿੰਦੇ ਮੈਂ ਆਪਣੇ ਮੰਮੀ ਪਾਪਾ ਨੂੰ ਸੁਣਾਈ ਤੇ ਉਹਨਾਂ ਨੇ ਮਨ ਬਦਲਿਆ, ਉਹ ਇਹ ਸਭ ਕੁਝ ਛੱਡਣ ਲਈ ਤਿਆਰ ਹੋ ਗਏ ਆ ਕਿ ਅਸੀਂ ਵੀ ਛੱਡ ਦੇਵਾਂਗੇ ਹੁਣ। ਦੇਖੋ ਕਿੰਨਾ ਚੰਗਾ ਕੰਮ ਹੋਇਆ, ਕਿਸੇ ਦੀ ਗਵਾਹੀ ਸੁਣ ਕੇ ਉਹਦੀ ਜ਼ਿੰਦਗੀ 'ਚ ਕੰਮ ਹੋਇਆ। ਅਸੀਂ ਖੁਦਾ ਤੋਂ ਹੋਰ ਫਲ ਨਹੀਂ ਇਕੱਠਾ ਕਰਨ ਦੇ ਯੋਗ ਹੈਗੇ, ਘੱਟੋ ਘੱਟ ਅਸੀਂ ਆਪਣੀ ਜ਼ਿੰਦਗੀ ਦੀ ਗਵਾਹੀ ਹੀ ਦੱਸ ਦਈਏ। ਵਚਨ ਕਹਿੰਦਾ ਚੇਤੇ ਰੱਖੋ ਇਸ ਗੱਲ ਨੂੰ ਕਿ ਕਿੱਦਾਂ ਤੁਸੀਂ ਪਰਮੇਸ਼ਰ ਤੋਂ ਦੂਰ ਸੀ, ਸਰੀਰ ਦੇ ਅਨੁਸਾਰ, ਆਤਮਾ ਦੇ ਦੁਆਰਾ, ਪਾਪਾਂ ਦੇ ਕਰਕੇ ਮਸੀਹ ਤੋਂ ਵੱਖਰੇ ਸੀ, ਉਹਦੇ ਵਚਨ ਤੋਂ, ਉਹਦੀ ਪ੍ਰਜਾ ਤੋਂ, ਉਹਦੇ ਨਾਮ ਤੋਂ ਅਧੂਰੇ ਸੀ। ਪਰ ਕਿੱਦਾਂ ਖੁਦਾ ਨੇ ਤੁਹਾਨੂੰ ਯਾਦ ਕੀਤਾ, ਕਿੱਦਾਂ ਖੁਦਾ ਨੇ ਤੁਹਾਨੂੰ ਆਪਣੇ ਵਿੱਚ ਜੋੜਿਆ। ਤੁਸੀਂ ਵੀ ਤਾਂ ਇਸ ਗੱਲ ਨੂੰ ਚੇਤੇ ਰੱਖੋ ਨਾ, ਔਰ ਸਿਰਫ ਆਪਣੇ ਅੰਦਰ ਚੇਤੇ ਰੱਖ ਕੇ ਤੁਸੀਂ ਆਪਣੇ ਆਪ ਨੂੰ ਤਸੱਲੀ ਦੇ ਸਕਦੇ ਹੋ। ਕਿੰਨਾ ਭਲਾ ਹੋਵੇਗਾ ਅਗਰ ਅਸੀਂ ਆਪਣੀ ਜ਼ਿੰਦਗੀ ਦੀ ਗਵਾਹੀ ਹੋਰਨਾਂ ਨੂੰ ਸ਼ੇਅਰ ਕਰੀਏ ਔਰ ਸਾਡੀ ਉਸ ਗਵਾਹੀ ਨੂੰ ਸੁਣ ਕੇ ਬਹੁਤਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਆਸ ਹੋਵੇ, ਇੱਕ ਨਵਾਂ ਵਿਸ਼ਵਾਸ ਉਤਪੰਨ ਹੋਵੇ। ਕਿੰਨਾ ਭਲਾ ਹੋਵੇ ਅਗਰ ਕੋਈ ਸਾਡੀ ਜ਼ਿੰਦਗੀ ਨੂੰ ਸੁਣ ਕੇ ਆਪਣਾ ਬਦਲਾਵ ਕਰੇ। ਪਰ ਫਿਰ ਵੀ ਅਸੀਂ ਰੋਜ਼ ਆਪਣੇ ਨਾਮ ਲਿਖਾਉਣ ਲਈ ਫੋਨ ਕਰ ਸਕਦੇ ਹਾਂ, ਰੋਜ਼ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੇ ਲਈ ਰੋਜ਼ ਪ੍ਰੇਅਰ ਕਰੋ, ਪਰ ਅਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਸਾਡੀ ਵੀ ਜ਼ਿੰਦਗੀ ਦੀ ਗਵਾਹੀ ਲਿਖੋ? ਹੋ ਸਕਦਾ ਮੇਰੀ ਜ਼ਿੰਦਗੀ ਦੀ ਗਵਾਹੀ ਸੁਣ ਕੇ ਕਿਸੇ ਦੀ ਜ਼ਿੰਦਗੀ 'ਚ ਭਲਾ ਹੋਵੇ। ਹੁਣ ਅਗਰ ਮੁਸਕਾਨ ਸਿਸਟਰ ਦੀ ਗਵਾਹੀ ਸੁਣ ਕੇ ਕਿਸੇ ਦੀ ਜ਼ਿੰਦਗੀ 'ਚ ਭਲਾ ਹੋਇਆ ਤਾਂ ਉਹਦਾ ਫਲ ਮੁਸਕਾਨ ਸਿਸਟਰ ਨੂੰ ਮਿਲੇਗਾ, ਤੁਹਾਨੂੰ ਨਹੀਂ। ਇਸ ਲਈ ਅਗਰ ਤੁਸੀਂ ਚਾਹੁੰਦੇ ਵੀ ਸਾਡੀ ਜ਼ਿੰਦਗੀ ਦੀ ਹੋਰ ਭਲਾ ਤਾਂ ਅਸੀਂ ਕੀ ਖੱਟ ਸਕਦੇ ਹਾਂ, ਘੱਟੋ ਘੱਟ ਅਸੀਂ ਆਪਣੀ ਜ਼ਿੰਦਗੀ ਦੀ ਗਵਾਹੀ ਸ਼ੇਅਰ ਕਰਕੇ ਹੀ ਆਪਦੇ ਲਈ ਭਲਾ ਖੱਟ ਲਈਏ। ਤਾਂ ਬੜਾ ਮੁਫਤ ਦੇ ਵਿੱਚ ਆ, ਤੁਸੀਂ ਤਾਂ ਸਿਰਫ ਇੱਕ ਵਾਰੀ ਦੱਸਣੀ ਆ, ਬਾਅਦ ਦੀ ਮਿਹਨਤ ਤਾਂ ਸਾਡੀ ਆ ਨਾ ਵੀ ਅਸੀਂ ਉਹਨੂੰ ਕਿਵੇਂ ਐਡਿਟ ਕਰਨਾ, ਕਿਵੇਂ ਰਿਕਾਰਡ ਕਰਨਾ, ਕਦੋਂ ਪੋਸਟ ਕਰਨਾ, ਕਿੰਨਾ ਸਮਾਂ ਸਾਨੂੰ ਉਹਦੇ 'ਤੇ ਲੱਗੇਗਾ, ਉਹ ਸਾਡੀ ਮਿਹਨਤ ਆ। ਪਰ ਐਟਲੀਸਟ ਤੁਸੀਂ ਤਾਂ ਆਪਣਾ ਫਰਜ਼ ਪੂਰਾ ਕਰੋ। ਚੇਤੇ ਰੱਖੋ ਨਾ ਕਿ ਕਿੱਦਾਂ ਖੁਦਾ ਨੇ ਸਾਨੂੰ ਚੁਣਿਆ। ਉਸ ਗੱਲ 'ਤੇ ਉਸ ਗੱਲ 'ਤੇ ਪ੍ਰੈਸ਼ਰਾਈਜ਼ ਕਰੋ ਆਪਣੇ ਆਪ ਨੂੰ ਕਿ ਹਾਂ, ਮੇਰੇ ਵਿੱਚ ਅਤੇ ਮੇਰੇ ਖੁਦਾ ਵਿੱਚ ਇੱਕ ਜੁਦਾਈ ਦੀ ਕੰਧ ਸੀ ਔਰ ਮੈਂ ਕਿੰਨਾ ਦੁਖੀ ਸੀ ਜਦੋਂ ਮੈਂ ਖੁਦਾ ਤੋਂ ਦੂਰ ਸੀ, ਕਿੰਨਾ ਮੇਰਾ ਮਨ ਉਦਾਸ ਰਹਿੰਦਾ ਸੀ, ਪਰ ਪਰਮੇਸ਼ਰ ਨੇ ਮੇਰੇ ਨਾਲ ਮੇਲ ਮਿਲਾਪ ਕੀਤਾ ਆਪਣੇ ਪੁੱਤਰ ਦੇ ਲਹੂ ਦੇ ਨਾਲ, ਔਰ ਕਿਸ ਤਰ੍ਹਾਂ ਮੈਨੂੰ ਹਨੇਰੇ 'ਚ ਬ- ਫਸੇ ਹੋਏ ਨੂੰ ਅੱਜ ਚਾਨਣ ਵੱਲ ਲੈ ਆਇਆ ਉਹ ਖੁਦਾ। ਤਾਂ ਉਸ ਗਵਾਹੀ ਨੂੰ ਅਸੀਂ ਸ਼ੇਅਰ ਕਰੀਏ ਜ਼ਰੂਰ। ਬਹੁਤ ਸਾਰੇ ਭੈਣਾਂ ਭਾਈਓ ਵਰਤ ਆਪਣੇ ਅੱਜ ਸ਼ੁਰੂ ਹੋ ਗਏ, ਪਿਛਲੇ ਮਹੀਨੇ ਦੀ ਗਵਾਹੀ ਹਜੇ ਇੱਕ ਕੱਲ੍ਹ ਲਿਖਵਾਈ ਗਈ ਆ। ਕਿਉਂ? ਕਿਉਂਕਿ ਸਾਡਾ ਸਮਾਂ ਨਹੀਂ ਲੱਗਿਆ। ਵਰਤ ਅੱਜ ਇੱਕ ਮਹੀਨੇ ਬਾਅਦ ਦੁਬਾਰਾ ਸ਼ੁਰੂ ਹੋ ਗਏ, ਇੱਕ ਮਹੀਨੇ ਬਾਅਦ ਸਾਡਾ ਸਮਾਂ ਲੱਗਾ ਕਿ ਅਸੀਂ ਆਪਣੀ ਗਵਾਹੀ ਦੱਸੀਏ। ਅਸੀਂ ਇੰਨੇ ਆਲਸੀ ਕਿਉਂ ਆ? ਫਿਰ ਅਸੀਂ ਕਹਿ ਦਿੰਦੇ ਖੁਦਾ ਸਾਡੀ ਸੁਣਦਾ ਕਿਉਂ ਨਹੀਂ? ਜਦੋਂ ਅਸੀਂ ਖੁਦਾ ਦਾ ਧੰਨਵਾਦ ਨਹੀਂ ਕਰਦੇ, ਖੁਦਾ ਕਿਵੇਂ ਸੁਣੇਗਾ? ਅੱਜ ਅਸੀਂ ਕਿਸੇ ਤੋਂ ਕੋਈ ਚੀਜ਼ ਲਈ ਆ, ਜਾਂ ਫਿਰ ਸਾਡੇ ਤੋਂ ਕੋਈ ਕੁਛ ਲੈ ਕੇ ਗਿਆ, ਉਹ ਬਦਲੇ 'ਚ ਨਾ ਸਾਨੂੰ ਉਹ ਚੀਜ਼ ਮੋੜ ਕੇ ਜਾਵੇ, ਨਾ ਬਦਲੇ 'ਚ ਸਾਨੂੰ ਉਹਦਾ ਸ਼ੁਕਰ ਹੀ ਕਰੇ, ਤਾਂ ਅਸੀਂ ਕੀ ਦੁਬਾਰਾ ਤੋਂ ਉਹਦੀ ਮਦਦ ਕਰਾਂਗੇ? ਅਸੀਂ ਇਹੀ ਕਰਾਂਗੇ ਕਿ ਇਹਨੂੰ ਮਿਲਣਾ ਵਰਤਣਾ ਆਉਂਦਾ ਨਹੀਂ, ਇਹਨੂੰ ਇਹ ਤਾਂ ਪਤਾ ਨਹੀਂ ਵੀ ਅਗਲੇ ਦਾ ਅਹਿਸਾਨ ਵੀ ਮੰਨਣਾ, ਇਹਨੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੂੰ ਮੇਰਾ ਵੇਲੇ 'ਤੇ ਸਾਰ ਦਿੱਤਾ, ਮੈਂ ਔਖਾ ਸੀ, ਚੱਲ ਤੂੰ ਮੇਰਾ ਔਖੇ ਵੇਲੇ ਸਾਰ ਦਿੱਤਾ। ਪਰ ਆਪਾਂ ਉਸ ਬੰਦੇ ਨੂੰ ਕਹਾਂਗੇ ਅੱਗੇ ਤੋਂ ਮੈਂ ਵੀ ਫਿਰ ਇਹਦੀ ਕਾਹਦੀ ਹੈਲਪ ਕਰਨੀ, ਜਿਹਨੂੰ ਆਹੀ ਨਹੀਂ ਪਤਾ ਵੀ ਕੋਈ ਮੈਂ ਮਦਦ ਕਰਦਾ ਤਾਂ ਉਹਦੇ ਨੇ ਮਾੜਾ ਮੋਟਾ ਤਾਂ ਅਹਿਸਾਨ ਮੰਨੋ। ਤਾਂ ਫਿਰ ਖੁਦਾ ਵੀ ਇੱਦਾਂ ਦਾ ਹੈ ਨਾ, ਉਹ ਕਹਿੰਦਾ ਵੀ ਤੁਸੀਂ ਆਸ਼ੀਸ਼ਾਂ 'ਤੇ ਆਸ਼ੀਸ਼ਾਂ ਲਈ ਜਾਂਦੇ ਹੋ, ਪਰ ਤੁਹਾਡੇ ਕੋਲ ਅਹਿਸਾਨ ਮੰਨਣ ਦਾ ਸਮਾਂ ਨਹੀਂ ਹੈਗਾ। ਤਾਂ ਫਿਰ ਮੇਰੇ ਕੋਲੇ ਵੀ ਹੁਣ ਸਮਾਂ ਨਹੀਂ ਹੈਗਾ ਤੁਹਾਡੀ ਆਸ਼ੀਸ਼ ਦੇ ਲਈ। ਮੈਂ ਉਹਨਾਂ ਦੇ ਲਈ ਕਰਾਂਗਾ ਜਿਹੜੇ ਧੰਨਵਾਦ ਨਾਲ ਆਉਂਦੇ ਆ, ਮੈਂ ਉਹਨਾਂ ਦੇ ਲਈ ਕਰਾਂਗਾ ਜਿਹੜੇ ਗਵਾਹੀਆਂ ਨਾਲ ਆਉਂਦੇ ਆ, ਮੈਂ ਉਹਨਾਂ ਲਈ ਕਰਾਂਗਾ ਜਿਹੜਾ ਮੇਰੇ ਵੱਡੇ ਕੰਮਾਂ ਦਾ ਵਰਣਨ ਕਰੇਗਾ, ਜਿਹੜਾ ਖੁਸ਼ਖਬਰੀ ਦੇ ਪ੍ਰਚਾਰ ਨੂੰ ਫੈਲਾਏਗਾ, ਜਿਹੜਾ ਆਪਣੇ ਬਚਾਅ ਨੂੰ ਦੱਸੇਗਾ ਕਿ ਖੁਦਾ ਨੇ ਕਿਸ ਤਰ੍ਹਾਂ ਮੈਨੂੰ ਬਚਾਇਆ। ਔਰ ਜਦ ਸਾਡੀ ਜ਼ਿੰਦਗੀ ਤੋਂ ਕਿਸੇ ਦੀ ਜ਼ਿੰਦਗੀ 'ਚ ਕੰਮ ਹੋਏਗਾ ਤਾਂ ਖੁਦਾ ਕਹਿੰਦਾ ਜਦੋਂ ਸ- ਧਰਤੀ 'ਤੇ ਇੱਕ ਰੂਹ ਵੀ ਬਚਾਈ ਜਾਂਦੀ ਹੈ ਨਾ, ਤਾਂ ਸਵਰਗ 'ਚ ਵੱਡਾ ਆਨੰਦ ਮਨਾਇਆ ਜਾਂਦਾ। ਔਰ ਕਿੰਨਾ ਭਲਾ ਹੋਏਗਾ ਅਗਰ ਸਾਡੀ ਗਵਾਹੀ ਨੂੰ ਸੁਣ ਕੇ ਕਿਸੇ ਦਾ ਜੀਵਨ ਬਚਾ ਲਿਆ ਜਾਵੇ। ਇਸ ਲਈ ਆਪਣੇ ਜੀਵਨ ਦੀ ਗਵਾਹੀ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜੇਕਰ ਅਸੀਂ ਖੁਦਾ ਵਿੱਚ ਫਾਸਟਿੰਗ ਕਰ ਰਹੇ ਹਾਂ ਤਾਂ ਉਸ ਵਿੱਚ ਦੋਸ਼ ਲਗਾਉਣ ਵਾਲੀ ਪ੍ਰਾਰਥਨਾ ਨਾ ਕਰਿਓ। ਜਿੱਦਾਂ ਅਸੀਂ ਫਾਸਟਿੰਗ ਕਰ ਰਹੇ ਹਾਂ, ਬਹੁਤ ਵਾਰੀ ਕੋਈ ਭੈਣ ਭਾਈ ਕਹਿਣਗੇ, ਪ੍ਰਭੂ ਇੰਨੇ ਸਾਲ ਹੋ ਗਏ ਮੈਥੋਂ ਮੈਨੂੰ ਮੰਗਦਿਆਂ, ਤੂੰ ਦਿੰਦਾ ਕਿਉਂ ਨਹੀਂ? ਪਰਮੇਸ਼ਰ ਮੈਂ ਕਿੰਨੇ ਕੁ ਵਾਰ ਤੇਰੇ ਤੋਂ ਮੰਗਾਂ, ਤੂੰ ਕਦੋਂ ਦੇਵੇਂਗਾ? ਜਦ ਵੀ ਅਸੀਂ ਦੁਆ ਕਰਨੀ, ਖੁਦਾ ਦੀ ਮਰਜ਼ੀ ਨੂੰ ਮੰਗਣਾ, ਉਹਦੇ 'ਤੇ ਦੋਸ਼ ਲਾਉਣ ਵਾਲੀ ਗੱਲ ਨਹੀਂ ਕਰਨੀ, ਕਿਉਂਕਿ ਦੋਸ਼ੀ ਜ਼ੁਬਾਨ ਆਪਣਾ ਫਲ ਗਵਾ ਲੈਂਦੀ ਆ, ਪਰ ਧਰਮੀ ਆਪਣੇ ਫਲ ਨੂੰ ਪ੍ਰਾਪਤ ਜ਼ਰੂਰ ਕਰਨਗੇ। ਇਸ ਲਈ ਆਪਣੀ ਫਾਸਟਿੰਗ ਦੇ ਵਿੱਚ ਸ਼ੁਕਰਾਨੇ ਦੇ ਨਾਲ, ਨਮਰ ਹੋ ਕੇ, ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਪਰਮੇਸ਼ਰ 'ਚ ਜਾਣਾ, ਤਾਂ ਜੋ ਸਾਡਾ ਸੈਕਰੀਫਾਈਸ ਕਰਨਾ ਸਾਡੇ ਲਈ ਪ੍ਰਤੀਫਲ ਲੈ ਕੇ ਆਵੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੀ ਪੂਰੀ ਫਾਸਟਿੰਗ ਨੂੰ ਖੁਦਾਵੰਦ ਦੇ ਹੱਥਾਂ ਵਿੱਚ ਸੌਂਪਦੇ ਹਾਂ। ਆਪਣੇ ਭੋਜਨ ਅਤੇ ਪਾਣੀਆਂ ਦੇ ਉੱਤੇ ਬਰਕਤ ਮੰਗਣ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਖੁਦਾ, ਅੱਜ ਦੀ ਪੂਰੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ। ਅੱਜ ਦਿਨ ਭਰ ਸਾਡਾ ਵਰਤ ਰੱਖਣਾ ਤੁਹਾਨੂੰ ਪਸੰਦ ਆਵੇ ਖੁਦਾਵੰਦ। ਅੱਜ ਜੋ ਅਸੀਂ ਮਿਹਨਤ ਕੀਤੀ ਪਿਤਾ, ਹਰ ਇੱਕ ਜਨ ਨੂੰ ਉਹਦੀ ਮਿਹਨਤ ਦਾ ਪ੍ਰਤੀਫਲ ਦੇਣਾ ਪਿਆਰੇ ਪਰਮੇਸ਼ਰ। ਜਿੰਨੇ ਵੀ ਘਰ ਪਰਿਵਾਰ ਤੁਹਾਡੀ ਹਜ਼ੂਰੀ ਵਿੱਚ ਨੇ ਖੁਦਾ, ਜਿਨ੍ਹਾਂ ਨੇ ਫਾਸਟਿੰਗ ਕੀਤੀ ਜਾਂ ਫਿਰ ਇਸ ਵਚਨ ਪ੍ਰਾਰਥਨਾ ਦੇ ਨਾਲ ਜੁੜੇ ਹੋਏ ਨੇ, ਹਰ ਇੱਕ ਨੂੰ ਤੁਹਾਡੇ ਲਹੂ 'ਚ ਬਲੈਸ ਕਰਦੇ ਖੁਦਾ। ਤੁਹਾਡੇ ਪਵਿੱਤਰ ਲਹੂ ਦੀਆਂ ਵਾੜਾਂ ਇਹਨਾਂ ਦੇ ਚਾਰ ਚੁਫੇਰੇ ਲਗਾਉਣੇ ਪ੍ਰਭੂ ਜੀ। ਤੁਹਾਡੀ ਦਇਆ, ਕਿਰਪਾ, ਭਲਾਈ, ਭਰਪੂਰੀ ਰਹਿਮ, ਫਜ਼ਲ ਇਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਉੱਤੇ ਹੋਵੇ ਖੁਦਾਵੰਦ। ਅੱਜ ਇਹਨਾਂ ਦਾ ਵਰਤ ਰੱਖਣ ਇਹਨਾਂ ਲਈ ਬਹੁਤਾਇਤ ਦੀ ਆਸ਼ੀਸ਼ ਦਾ ਕਾਰਨ ਬਣੇ ਮਹਾਨ ਖੁਦਾਵੰਦ। ਅੱਜ ਦੀ ਫਾਸਟਿੰਗ ਦਾ ਪ੍ਰਤੀਫਲ ਇਹ ਆਪਣੀਆਂ ਖੁੱਲ੍ਹੀਆਂ ਅੱਖਾਂ ਦੇ ਨਾਲ ਵੇਖ ਸਕਣ ਖੁਦਾਵੰਦ। ਜਿੰਨਾ ਵੀ ਵਿਸ਼ਿਆਂ ਦੇ ਲਈ ਅੱਜ ਇਹਨਾਂ ਨੇ ਦੁਆ ਕੀਤੀ ਪਿਆਰੇ ਪਰਮੇਸ਼ਰ, ਉਸ ਹਰ ਇੱਕ ਸ਼ਬਦ ਨੂੰ ਤੁਸੀਂ ਉੱਤਰ ਦਿਓ ਪਿਤਾ, ਸੁਣੋ ਅਤੇ ਆਨਸਰ ਕਰੋ ਪਿਤਾ ਪਰਮੇਸ਼ਰ। ਅੱਜ ਕੋਈ ਵੀ ਦੁਖੀ ਦੁੱਖ ਵਿੱਚ ਨਾ ਰਵੇ ਪਿਤਾ।
ਅੱਜ ਕੋਈ ਵੀ ਜ਼ੁਬਾਨ ਬੰਦ ਨਾ ਰਵੇ ਪਿਤਾ ਪਰਮੇਸ਼ਰ, ਅੱਜ ਤੋਂ ਹਰ ਇੱਕ ਜ਼ੁਬਾਨ ਖੁੱਲੇ ਅਤੇ ਤੁਹਾਡੇ ਨਾਮ ਦੀ ਮਹਿਮਾ ਕਰੇ, ਤੁਹਾਡੇ ਦੱਸੇ ਵੱਡੇ ਕੰਮਾਂ ਦਾ ਵਰਣਨ ਕਰੇ ਖੁਦਾ। ਆਪਣੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਹਮੇਸ਼ਾ ਯਾਦ ਰੱਖਣ ਖੁਦਾ। ਅਸੀਂ ਯਾਦ ਰੱਖੀਏ ਪਰਮੇਸ਼ਰ ਪਿਤਾ ਕਿ ਕਿਸ ਤਰ੍ਹਾਂ ਅਸੀਂ ਗੁਲਾਮ ਸੀ ਪਿਤਾ, ਜੰਜੀਰਾਂ 'ਚ ਜਕੜੇ ਹੋਏ ਸੀ ਖੁਦਾਵੰਦ, ਔਰ ਹਰ ਵੇਲੇ ਸਾਨੂੰ ਆਪਣੀ ਮੌਤ ਦਾ ਭੈ ਰਹਿੰਦਾ ਸੀ, ਪਰ ਤੁਸੀਂ ਸਾਨੂੰ ਜੀਵਨ ਦਿੱਤਾ ਖੁਦਾਵੰਦ, ਸਾਨੂੰ ਮੌਤ ਦੇ ਭੈ ਤੋਂ ਆਜ਼ਾਦ ਕੀਤਾ, ਸਾਡੀ ਸਾਰੀ ਗੁਲਾਮੀ ਤੋਂ ਸਾਨੂੰ ਫ੍ਰੀ ਕੀਤਾ ਖੁਦਾਵੰਦ। ਤੁਸੀਂ ਆਪਣੇ ਸ਼ਬਦਾਂ ਨੂੰ ਸਾਡੇ ਅੰਦਰ ਦਿੱਤਾ ਪਿਤਾ, ਉਹਨਾਂ ਸਾਮਰਥੀ ਸ਼ਬਦਾਂ ਨੂੰ ਖੁਦਾ ਜੀ ਦਾ ਇਸਤੇਮਾਲ ਕਰਕੇ ਅਸੀਂ ਹਰ ਇੱਕ ਗੱਲ ਤੇ ਫਤਿਹ ਪਾ ਸਕਦੇ ਹਾਂ, ਹਰ ਇੱਕ ਦੁੱਖ, ਪਰੇਸ਼ਾਨੀ, ਮੁਸੀਬਤ ਤੇ ਫਤਿਹ ਪਾ ਸਕਦੇ ਹਾਂ। ਧੰਨਵਾਦ ਮੇਰੇ ਮਹਾਨ ਪਿਆਰੇ ਪਰਮੇਸ਼ਰ, ਤੁਹਾਡੀ ਦਇਆ, ਕਿਰਪਾ, ਆਸ਼ੀਸ਼ ਦੇ ਲਈ ਪ੍ਰਭੂ ਜੀ। ਜਿੰਨੇ ਵੀ ਘਰ ਪਰਿਵਾਰ ਤੁਹਾਡੀ ਹਜ਼ੂਰੀ 'ਚ ਨੇ ਖੁਦਾ, ਹਰ ਇੱਕ ਦੇ ਉੱਤੇ ਆਪਣੇ ਰਹਿਮ, ਆਪਣੇ ਫਜ਼ਲ ਨੂੰ ਦਿਓ ਮਹਾਨ ਖੁਦਾਵੰਦ। ਤੁਹਾਡਾ ਰੂਹ ਪਾਕ ਸਾਡੀ ਹਿਫਾਜ਼ਤ ਕਰੇ ਪਿਆਰੇ ਪਰਮੇਸ਼ਰ। ਸਾਰੇ ਰੋਗ ਬੰਧਨ ਯਿਸੂ ਨਾਮ 'ਚ ਨਾਸ਼ ਭਸਮ ਖਤਮ ਕੀਤੇ ਜਾਣ ਖੁਦਾ। ਤੁਹਾਡੀ ਕਿਰਪਾ, ਆਸ਼ੀਸ਼, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਾਰੇ ਘਰਾਂ ਦੇ ਉੱਤੇ ਹੋਵੇ ਪਿਤਾ ਜੀ। ਜਿੰਨੇ ਵੀ ਭੈਣ ਭਾਈ ਫਾਸਟਿੰਗ ਦੇ ਵਿੱਚ ਨੇ ਖੁਦਾਵੰਦ, ਹਰ ਇੱਕ ਦੇ ਉੱਤੇ ਤੁਹਾਡਾ ਫਜ਼ਲ ਚਮਕੇ ਪਿਤਾ। ਅੱਜ ਦੀ ਫਾਸਟਿੰਗ ਵਿੱਚ ਜਿਨ੍ਹਾਂ ਦੀ ਜ਼ਿੰਦਗੀ 'ਚ ਵੀ ਪ੍ਰੋਬਲਮ ਸੀ, ਪਰੇਸ਼ਾਨੀ ਸੀ, ਜੋ ਵਰਤ ਪੂਰਾ ਕਰਨ 'ਚ ਕਾਫੀ ਤਕਲੀਫ ਦਾ ਸਾਹਮਣਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਸਹੀ ਤਰੀਕੇ ਨਾਲ ਫਾਸਟਿੰਗ ਕਰਨ 'ਚ ਇਹਨਾਂ ਦੀ ਮਦਦ ਕਰਨਾ, ਇਹਨਾਂ ਦੇ ਪੂਰੇ ਪਰਿਵਾਰਾਂ ਦੇ ਵਿੱਚ। ਅੱਜ ਦੀ ਪ੍ਰਾਰਥਨਾ ਦਾ ਪ੍ਰਤੀਫਲ ਮੰਗਦੇ ਆ ਪਿਤਾ। ਅੱਜ ਦੀ ਸਾਰੀ ਮਿਹਨਤ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ, ਇਹਨਾਂ ਦੇ ਪ੍ਰਾਰਥਨਾ ਦੇ ਉੱਤਰ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਔਰ ਅੱਜ ਦੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ, ਆਪਣੇ ਭੋਜਨ ਅਤੇ ਪਾਣੀ ਉੱਤੇ ਬਰਕਤ ਮੰਗਦੇ ਆ ਪ੍ਰਭੂ ਜੀ। ਇਸ ਭੋਜਨ ਪਾਣੀ ਨੂੰ ਬਲੈਸ ਕਰਦੇ ਹਾਂ, ਜ਼ਿੰਦਾ ਲਹੂ ਦੇ ਵਿੱਚ ਕਵਰ ਕਰ ਦਿੰਦੇ ਖੁਦਾਵੰਦ। ਅੱਜ ਤੋਂ ਇਸ ਭੋਜਨ ਪਾਣੀ ਨੂੰ ਪਿਤਾ ਆਪਣੇ ਰਹਿਮ, ਆਪਣੇ ਫਜ਼ਲ, ਕਿਰਪਾ, ਬਰਕਤ ਭਰਪੂਰੀ ਦਇਆ ਦੇ ਨਾਲ ਬਲੈਸ ਕਰਨਾ ਖੁਦਾ। ਜੋ ਵੀ ਜਨ ਖਾਵੇ ਤੁਹਾਡੇ ਨਾਮ ਦੀ ਮਹਿਮਾ, ਵਡਿਆਈ, ਧੰਨਵਾਦ ਕਰੇ। ਪੂਰੇ ਘਰਾਂ ਪਰਿਵਾਰਾਂ ਦੇ ਉੱਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ, ਰਹਿਮ, ਫਜ਼ਲ, ਦਇਆ, ਕਿਰਪਾ ਭਰਪੂਰੀ ਨੂੰ ਸਵਰਗ ਰਾਜ ਚੋਂ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।